ਇਹ ਜੋ ਸਥਾਨ ਤੁਸੀਂ ਦੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਗੁਰੂ ਨਾਨਕ ਪਾਤਸ਼ਾਹੀ ਦੇ ਬੇਟੇ ਬਾਬਾ ਸ੍ਰੀ ਚੰਦ ਦਾ ਟਾਹਲੀ ਸਾਹਿਬ ਤੇ ਪਿੰਡ ਗਾਲੜੀ ਦੇ ਵਿੱਚ ਬਣਿਆ ਹੋਇਆ ਹੈ ਤੇ ਡਿਸਟ੍ਰਿਕਟ ਗੁਰਦਾਸਪੁਰ ਵਿੱਚ। ਗੁਰੂ ਨਾਨਕ ਪਾਤਸ਼ਾਹ ਦੇ ਬੇਟੇ ਬਾਬਾ ਸ਼੍ਰੀ ਚੰਦ ਜੀ ਦਾ ਇਹ ਇਤਿਹਾਸਕ ਸਥਾਨ ਹੈ। ਬਾਹਰੋਂ ਕੁਛ ਗੁਰਦੁਆਰਾ ਸਾਹਿਬ ਇਸ ਤਰ੍ਹਾਂ ਨਜ਼ਰ ਆ ਰਿਹਾ ਔਰ ਅੱਗੇ ਚੱਲ ਕੇ ਤੁਹਾਡੇ ਨਾਲ ਇਤਿਹਾਸ ਦੀ ਜਿਹੜੀ ਹੈ ਉਹ ਆਪਾਂ ਸਾਂਝ ਪਾਉਂਦੇ ਹਾਂ। ਚੱਲਦੇ ਅੰਦਰ, ਹੁੰਦੇ ਨਤਮਸਤਕ ਗੁਰਦੁਆਰਾ ਸਾਹਿਬ। ਅੰਦਰ ਤੋਂ ਕੁਛ ਜਿਹੜਾ ਫਰੰਟ ਤੋਂ ਇਸ ਤਰ੍ਹਾਂ ਦਾ ਦ੍ਰਿਸ਼ ਹੈ ਗੁਰੂ ਘਰ ਦਾ। ਇਹ ਮੇਨ ਦਰਬਾਰ ਸਾਹਿਬ ਹੈ ਗੁਰੂ ਘਰ ਦਾ। ਇਹ ਦੀਵਾਨ ਹਾਲ ਹੈ ਗੁਰੂ ਘਰ ਦਾ। ਦੇਖ ਸਕਦੇ ਹੋ ਤੁਸੀਂ, ਬਹੁਤ ਖੂਬਸੂਰਤ ਗੁਰੂ ਘਰ ਦਾ ਦੀਵਾਨ ਹੈ, ਹਾਲ ਜਿਹੜਾ ਹੈ ਬਣਿਆ ਹੋਇਆ ਹੈ।
ਬਾਬਾ ਸ਼੍ਰੀ ਚੰਦ ਦੀ ਜਿਹੜੀ ਹੈ ਅੱਗੇ ਤੁਸੀਂ ਦਰਸ਼ਨ ਕਰੋਗੇ ਮੂਰਤੀ ਦੇ। ਵਾਹਿਗੁਰੂ। ਬਾਬਾ ਜੀ ਦੇ ਕੰਡਾ ਪਾਇਆ ਹੋਇਆ ਗਲ 'ਚ। ਇੱਥੇ ਲੋਕ ਆਪਣੀ ਮੰਨਤ ਪੂਰੀ ਹੋਣ ਉਪਰੰਤ ਜਿਹੜਾ ਹੈ ਕਿ ਸੋਨੇ ਦੇ ਬਣੇ ਹੋਏ ਗਹਿਣੇ ਵਗੈਰਾ ਜਿਹੜੇ ਹੈ ਭੇਟ ਕਰਦੇ ਆ। ਇਹ ਉਸ ਜ਼ਮਾਨੇ ਦੀ ਬੇਰੀ ਹੈ ਜੀ। ਅੱਗੇ ਚੱਲਦੇ ਹਾਂ ਜੀ, ਵਿੱਚ ਗੁਰਦੁਆਰਾ ਸਾਹਿਬ 'ਚ ਬਣਿਆ ਹੋਇਆ ਸਰੋਵਰ ਜਿਹੜਾ ਹੈ ਉਹ ਸਾਰਿਆਂ ਨੂੰ ਦਿਖਾਉਂਦੇ ਹਾਂ ਤੇ ਨਾਲ ਬਣੀ ਹੋਈ ਗੁਰੂ ਘਰ ਦੀ ਪਾਰਕਿੰਗ। ਇਹ ਜੋ ਗੁਰਦੁਆਰਾ ਸਾਹਿਬ ਹੈ ਬਿਲਕੁਲ ਪਿੰਡ ਦੇ ਬਾਹਰ ਬਾਹਰ ਖੇਤਾਂ 'ਚ ਬਣਿਆ ਹੋਇਆ, ਕਾਫੀ ਇੱਥੋਂ ਦਾ ਵਾਤਾਵਰਨ ਵਗੈਰਾ ਸ਼ੁੱਧ ਹੈ ਜੀ। ਉਹ ਔਰ।
ਇਹ ਬਾਜ਼ਾਰ ਹੈ ਗੁਰਦੁਆਰਾ ਸਾਹਿਬ ਦਾ, ਤੁਸੀਂ ਦੇਖ ਸਕਦੇ ਹੋ। ਉਹ ਸਾਹਮਣੇ ਨਜ਼ਰ ਆ ਰਿਹਾ ਐਂਟਰੀ ਗੇਟ ਹੈ ਗੁਰੂ ਘਰ ਦਾ। ਤੇ ਇੱਧਰ ਜਿਹੜਾ ਹੈ ਦਰਸ਼ਨ ਕਰਦੇ ਹਾਂ ਆਪਾਂ ਗੁਰੂ ਘਰ ਦੇ ਸਰੋਵਰ ਦੇ। ਕੜਾਹ ਪ੍ਰਸਾਦ ਘਰ ਹੈ ਇਸ ਪਾਸੇ। ਖੱਬੇ ਪਾਸੇ ਇਹਨਾਂ ਦਾ ਬਣਿਆ ਹੋਇਆ ਦਫ਼ਤਰ ਵਗੈਰਾ, ਜਿੱਥੇ ਜਿਹੜਾ ਹੈ ਦਫ਼ਤਰ ਦੇ ਪ੍ਰਬੰਧ ਨੂੰ ਜਿਹੜਾ ਹੈ ਕੰਟਰੋਲ ਕੀਤਾ ਜਾਂਦਾ। ਤੇ ਦੇਖ ਸਕਦੇ ਹੋ ਤੁਸੀਂ ਜੋ ਸੁਵਿਧਾ ਚਾਹੀਦੀਆਂ ਬੰਦੇ ਨੂੰ, ਬੇਸਿਕ ਕਮਿਊਨਿਟੀ ਸਾਰੀਆਂ ਇੱਥੇ ਭਰਪੂਰ ਨੇ। ਇਹ ਸਰੋਵਰ ਸਾਹਿਬ ਦਾ ਦ੍ਰਿਸ਼ ਹੈ ਜੋ ਤੁਸੀਂ ਦੇਖਦੇ ਹੋ। ਇੱਥੇ ਲੋਕ ਆਪਣਾ ਇਸ਼ਨਾਨ ਵਗੈਰਾ ਕਰਦੇ ਹੈ ਤੇ ਆਪਣੀ ਮੰਨਤ ਵਗੈਰਾ ਗੁਰੂ ਸਾਹਿਬ ਦੇ ਅੱਗੇ ਰੱਖਦੇ ਹੈ ਤੇ ਪੂਰੀ ਹੋਣ ਉਪਰੰਤ ਲੋਕ ਗਹਿਣੇ ਵਗੈਰਾ ਜਿਹੜੇ ਹੈ ਬਾਬਾ ਜੀ ਨੂੰ ਭੇਟ ਕਰਦੇ ਹੈ ਸੋਨੇ ਦੇ। ਇਸ ਤਰ੍ਹਾਂ ਇੱਧਰੋਂ ਕੁਛ ਦ੍ਰਿਸ਼ ਕੋਈ ਗੁਰੂ ਘਰ ਦਾ ਇਸ ਤਰ੍ਹਾਂ ਦਾ ਹੈ। ਇਹ ਐਂਟਰੀ ਗੇਟ ਹੈ ਗੁਰਦੁਆਰਾ ਸਾਹਿਬ ਦਾ। ਬੈਕ ਸਾਈਡ ਤੋਂ ਜਿਹੜਾ ਸਾਈਡ ਪਾਰਕਿੰਗ ਵਾਲੀ ਸਾਈਡ ਤੋਂ ਵੀ ਐਂਟਰ ਕਰ ਸਕਦੇ ਆ ਗੁਰਦੁਆਰਾ ਸਾਹਿਬ ਦੇ ਅੰਦਰ। ਬਹੁਤ ਵਧੀਆ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ ਔਰ ਇਹ ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਹੈ। ਟਾਹਲੀ ਸਾਹਿਬ ਗੁਰਦੁਆਰਾ ਇਹਨੂੰ ਕਹਿੰਦੇ ਆ ਜੀ, ਕਿਉਂਕਿ ਬਾਬਾ ਜੀ ਨੇ ਜਦੋਂ ਦਾਤਣ ਕਰਕੇ ਕਹਿੰਦੇ ਵੀ ਆਪਣੀ ਦਾਤਣ ਗੱਡੀ ਸੀ ਇੱਥੇ, ਤੇ ਉਹ ਜਿਹੜਾ ਟਾਹਲੀ ਦਾ ਰੁੱਖ ਸੀਗਾ ਉਹ ਬਣ ਗਿਆ। ਤੇ ਇੱਧਰ ਜਿਹੜਾ ਬਣਿਆ ਹੋਇਆ ਹੈ ਲੰਗਰ ਘਰ ਆ ਜੀ ਮਹਾਰਾਜ ਦਾ। ਇੱਥੇ ਲੰਗਰ ਪ੍ਰਸਾਦੇ ਵਗੈਰਾ ਲੋਕ ਜਿਹੜੇ ਆ ਛਕਦੇ ਹੈਗੇ।
ਦੇਖ ਸਕਦੇ ਤੁਸੀਂ। ਹਾਂਜੀ। ਤੇ ਇੱਧਰੋਂ ਤੁਸੀਂ, ਇਹ ਉਹ ਰੁੱਖ ਹੈ ਜੀ ਪੁਰਾਣਾ, ਜਿਹੜਾ ਇਹ ਟਾਹਲੀ ਦਾ ਰੁੱਖ ਹੈ, ਜਿਹੜੀ ਇਹ ਮਾਨਤਾ ਹੈ ਕਿ ਬਾਬਾ ਜੀ ਨੇ ਦਾਤਣ ਕਰਕੇ ਜਿਹੜੀ ਟਾਹਲੀ ਸੀਗੀ ਉਹ ਇੱਥੇ ਰੱਖੀ ਸੀਗੀ, ਗੱਡੀ ਸੀਗੀ। ਇਸ ਸਾਈਡ ਤੋਂ ਗੁਰਦੁਆਰਾ ਸਾਹਿਬ ਦਾ ਕੁਝ ਦ੍ਰਿਸ਼ ਜਿਹੜਾ ਹੈ ਇਸ ਤਰ੍ਹਾਂ ਦਾ ਹੈ ਕਿ ਬਾਹਰ ਜਿਹੜਾ ਰਸਤਾ ਇੱਕ ਹੈ, ਦੂਸਰਾ ਕਿਚਨ ਹੈ ਗੁਰਦੁਆਰਾ ਸਾਹਿਬ ਦੀ ਇੱਧਰ, ਔਰ ਉਸ ਤੋਂ ਬਾਹਰ ਐਗਜ਼ਿਟ ਹੈ, ਬਾਹਰ ਖੇਤਾਂ ਨੂੰ ਨਿਕਲ ਜਾਂਦਾ ਹੈ। ਤੇ ਆਹ ਜਿਹੜੇ ਹੈ ਦਰਸ਼ਨ ਕਰਦੇ ਹਾਂ ਅੰਦਰ ਤੋਂ ਆਪਾਂ ਇੱਕ ਵਾਰ ਫੇਰ ਗੁਰੂ ਸਾਹਿਬ ਦੇ ਦਰਬਾਰ ਦੇ। ਇਹ ਟਾਹਲੀ ਸਾਹਿਬ ਹੈ। ਦੇ ਇਤਿਹਾਸ ਦਾ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਧੰਨ ਧੰਨ ਬਾਬਾ ਸ੍ਰੀ ਚੰਦ ਜੀ ਤਪਸਥਾਨ ਗੁਰਦੁਆਰਾ ਟਾਹਲੀ ਸਾਹਿਬ ਗਾਲੜੀ ਦਾ ਇਤਿਹਾਸ। ਬਾਬਾ ਸ੍ਰੀ ਚੰਦ ਜੀ ਦਾ ਜਨਮ ਭਾਦਰੋਂ ਸਦੀ ਨੌਵੀਂ ਪੰਦਰਾਂ ਸੌ ਇਕਵੰਜਾ ਬਿਕਰਮੀ ਈਸਵੀ ਚੌਦਾਂ ਸੌ ਚੁਰਾਨਵੇਂ ਨੂੰ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ, ਪੰਜਾਬ ਵਿੱਚ ਹੋਇਆ। ਆਪ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵੱਡੇ ਸਪੁੱਤਰ ਸਨ। ਬਚਪਨ ਵਿੱਚ ਬਾਬਾ ਜੀ ਕਈ ਕਈ ਦਿਨ ਭਗਤੀ ਵਿੱਚ ਲੀਨ ਰਹਿੰਦੇ ਸਨ। ਬਾਬਾ ਜੀ ਨੇ ਸਾਰੇ ਸੰਸਾਰ ਦੇ ਦੂਰ ਦੂਰ ਸਥਾਨਾਂ ਦੀ ਯਾਤਰਾ ਕੀਤੀ ਤੇ ਦੁਨੀਆ ਨੂੰ ਤਾਰਿਆ। ਬਾਠ ਸਾਹਿਬ, ਪਠਾਨਕੋਟ, ਨਾਨਕ ਚੱਕ, ਗੁਰਦਾਸਪੁਰ ਦੀ ਧਰਤੀ ਨੂੰ ਬਾਬਾ ਜੀ ਦੀ ਚਰਨ ਛੋਹ ਪ੍ਰਾਪਤ ਹੈ। ਜਿੱਥੇ ਜਿੱਥੇ ਬਾਬਾ ਜੀ ਯਾਤਰਾ ਤੇ ਗਏ, ਉਹਨਾਂ ਸਥਾਨਾਂ ਉੱਪਰ ਇਤਿਹਾਸਕ ਗੁਰਦੁਆਰੇ ਸੁਸ਼ੋਭਿਤ ਹਨ। ਬਾਬਾ ਜੀ ਇੱਕ ਸੌ ਪੰਜਾਹ ਸਾਲ ਤੱਕ ਸੰਗਤਾਂ ਨੂੰ ਦਰਸ਼ਨ ਦਿੰਦੇ ਰਹੇ। ਗੁਰਦੁਆਰਾ ਟਾਹਲੀ ਸਾਹਿਬ ਗੁਰਦਾਸਪੁਰ ਤੋਂ ਬਾਰਾਂ ਕਿਲੋਮੀਟਰ ਦੂਰ ਸਰਹੰਦੀ ਪਿੰਡ ਗਾਲੜੀ ਵਿੱਚ ਸਥਿਤ ਹੈ। ਦੂਰ ਦੂਰ ਤੋਂ ਸੰਗਤਾਂ ਗੁਰਦੁਆਰਾ ਸਾਹਿਬ ਦਰਸ਼ਨਾਂ ਲਈ ਆਉਂਦੀਆਂ ਹਨ ਅਤੇ ਲੋਕ ਇਹਨਾਂ ਦੀ ਆਸਥਾ ਦਾ ਕੇਂਦਰ ਹੈ। ਗੁਰਦੁਆਰਾ ਟਾਹਲੀ ਸਾਹਿਬ ਬਾਬਾ ਸ੍ਰੀ ਚੰਦ ਜੀ ਦੀ ਯਾਦ ਨੂੰ ਸਮਰਪਿਤ ਹੈ। ਕਸਬਾ ਡੇਰਾ ਬਾਬਾ ਨਾਨਕ ਸਾਹਿਬ ਤੋਂ ਬਾਠ ਸਾਹਿਬ ਤੱਕ ਦੀ ਕੱਚੀ ਪਗਡੰਡੀ ਦੇ ਰਸਤੇ ਹੀ ਬਾਬਾ ਜੀ ਆਉਂਦੇ ਜਾਂਦੇ ਸਨ। ਇਤਿਹਾਸਕਾਰਾਂ ਅਨੁਸਾਰ ਰਾਵੀ ਦਰਿਆ ਦੇ ਕਿਨਾਰੇ ਦਾ ਵਹਿਣ ਪਿੰਡ ਗਾਲੜੀ ਵਿੱਚ ਸੀ। ਉਹਨਾਂ ਦਿਨਾਂ ਵਿੱਚ ਰਾਵੀ ਦਰਿਆ ਵਿੱਚ ਅਕਸਰ ਹੜ੍ਹ ਆ ਜਾਂਦਾ ਸੀ, ਜਿਸ ਕਾਰਨ ਇਲਾਕੇ ਦੇ ਲੋਕਾਂ ਦੀ ਫਸਲ ਤਬਾਹ ਹੋ ਜਾਂਦੀ ਸੀ। ਲੋਕਾਂ ਦਾ ਗੁਜ਼ਾਰਾ ਇਹਨਾਂ ਫਸਲਾਂ ਦੇ ਸਹਾਰੇ ਹੀ ਚੱਲਦਾ ਸੀ। ਲੋਕ ਕਾਫੀ ਗਰੀਬ ਅਤੇ ਰਾਵੀ ਦੇ ਦਰਿਆ ਦੇ ਹੜ੍ਹਾਂ ਤੋਂ ਪਰੇਸ਼ਾਨ ਸਨ। ਬਾਬਾ ਜੀ ਇੱਕ ਦਿਨ ਰਾਵੀ ਦਰਿਆ ਦੇ ਕਿਨਾਰੇ ਠਹਿਰੇ। ਕਿਸੇ ਨੇ ਇਲਾਕੇ ਦੇ ਲੋਕਾਂ ਨੂੰ ਦੱਸਿਆ ਕਿ ਬਾਬਾ ਜੀ ਰਾਵੀ ਦਰਿਆ ਦੇ ਕਿਨਾਰੇ ਸਮਾਧੀ ਵਿੱਚ ਬੈਠੇ ਹਨ। ਤਾਂ ਸਵੇਰੇ ਇਲਾਕੇ ਦੇ ਲੋਕ ਇਕੱਠੇ ਹੋ ਕੇ ਬਾਬਾ ਜੀ ਕੋਲ ਗਏ। ਉਸ ਸਮੇਂ ਬਾਬਾ ਜੀ ਟਾਹਲੀ ਦੇ ਰੁੱਖ ਦੀ ਦਾਤਣ ਕਰ ਰਹੇ ਸਨ ਤੇ ਇਲਾਕੇ ਦੇ ਲੋਕਾਂ ਨੇ ਜਾ ਕੇ ਫਰਿਆਦ ਕੀਤੀ ਕਿ ਬਾਬਾ ਜੀ, ਅਸੀਂ ਇਲਾਕੇ ਦੇ ਕਿਸਾਨ ਹਾਂ ਅਤੇ ਸਾਡਾ ਸਾਰਾ ਦਾਰੋਮਦਾਰ ਇਹਨਾਂ ਫਸਲਾਂ ਦੇ ਸਹਾਰੇ ਚੱਲਦਾ ਹੈ, ਪਰ ਰਾਵੀ ਦਰਿਆ ਵਿੱਚ ਹੜ੍ਹ ਆਉਣ ਕਾਰਨ ਸਾਡੀਆਂ ਸਾਰੀਆਂ ਫਸਲਾਂ ਤਬਾਹ ਹੋ ਜਾਂਦੀਆਂ ਹਨ। ਸਾਡੇ ਖਾਣ ਲਈ ਵੀ ਫਸਲ ਨਹੀਂ ਬਚਦੀ, ਕਿਰਪਾ ਕਰੋ ਸਾਡੀਆਂ ਫਸਲਾਂ ਬਚੀਆਂ ਰਹਿਣ। ਬਾਬਾ ਜੀ ਨੇ ਕਿਸਾਨਾਂ ਦੀ ਗੱਲ ਬੜੇ ਧਿਆਨ ਨਾਲ ਸੁਣੀ ਅਤੇ ਰਾਵੀ ਦਰਿਆ ਦੇ ਕਿਨਾਰੇ ਆਪਣੇ ਮੂੰਹ ਵਿੱਚੋਂ ਟਾਹਲੀ ਦੀ ਦਾਤਣ ਕੱਢ ਕੇ ਗੱਡ ਦਿੱਤੀ ਅਤੇ ਰਾਵੀ ਦਰਿਆ ਦੇ ਮੁਖਾਤਿਬ ਹੁੰਦਿਆਂ ਬੋਲੇ, ਜਾ ਭਈ ਜਾ, ਕਿਉਂ ਲੋਕਾਂ ਨੂੰ ਤੰਗ ਕਰਦਾ ਏਂ? ਇਹਨਾਂ ਲੋਕਾਂ ਨੇ ਤੇਰਾ ਕੀ ਵਿਗਾੜਿਆ ਹੈ? ਜਾ ਆਪਣਾ ਰਸਤਾ ਬਦਲ ਲੈ। ਉਸ ਦਿਨ ਤੋਂ ਰਾਵੀ ਦਰਿਆ ਆਪਣਾ ਰਸਤਾ ਬਦਲ ਕੇ ਇਸ ਸਥਾਨ ਤੋਂ ਚਾਰ ਪੰਜ ਕਿਲੋਮੀਟਰ ਦੂਰ ਵਹਿ ਰਿਹਾ ਹੈ। ਬਾਬਾ ਜੀ ਬਚਪਨ ਬਾਬਾ ਜੀ ਨੇ ਬਚਨ ਕੀਤਾ ਕਿ ਜੋ ਵੀ ਮਨੁੱਖ ਇਸ ਸਥਾਨ 'ਤੇ ਸਾਨੂੰ ਸ਼ਰਧਾ ਅਤੇ ਪ੍ਰੇਮ ਨਾਲ ਯਾਦ ਕਰੇਗਾ, ਅਸੀਂ ਉਸ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਾਂਗੇ। ਬਾਬਾ ਜੀ ਆਪਣੇ ਬਚਨਾਂ ਦੀ ਪਾਲਣਾ ਕਰਦੇ ਹੋਏ ਅੱਜ ਵੀ ਹਾਜ਼ਰ ਹੋ ਕੇ ਸੰਗਤਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ। ਇਸ ਸਥਾਨ 'ਤੇ ਬਾਬਾ ਜੀ ਦੁਆਰਾ ਗੱਡੀ ਗਈ ਟਾਹਲੀ ਦੀ ਪਵਿੱਤਰ ਟਾਹਲੀ ਦੇ ਰੂਪ ਵਿੱਚ ਅੱਜ ਵੀ ਸੁਸ਼ੋਭਿਤ ਹੈ। ਇਹ ਜੋ ਸਥਾਨ ਹੈ ਤੁਸੀਂ ਦੇਖ ਰਹੇ ਹੋ, ਬਾਬਾ ਜੀ ਦਾ ਇਹ ਦਰਸ਼ਨ ਕੀਤੇ ਹੈ, ਉਹ ਟਾਹਲੀ ਸਾਹਿਬ ਦੇ ਵੀ ਆਪਾਂ ਦਰਸ਼ਨ ਕੀਤੇ ਹੈ ਤੇ ਇਹ ਆਪਣੇ ਬਾਬਾ ਜੀ ਬਚਨਾਂ ਦੇ ਮੁਤਾਬਕ ਜਿਹੜਾ ਹੈ ਅੱਜ ਵੀ ਜਿਹੜਾ ਹੈ ਲੋਕਾਂ ਦੀਆਂ ਮਨੋਕਾਮਨਾਵਾਂ ਗੁਰਦੁਆਰਾ ਸਾਹਿਬ ਦੇ ਵਿੱਚ ਪੂਰੀਆਂ ਹੁੰਦੀਆਂ ਹਨ। ਜੋ ਵੀ ਸੁੱਖਣਾ ਤੇ ਮੁਰਾਦਾਂ ਲੈ ਕੇ ਲੋਕ ਇੱਥੇ ਆਉਂਦੇ ਹਨ, ਉਹ ਉਸੇ ਤਰ੍ਹਾਂ ਹੀ ਪੂਰੀਆਂ ਹੁੰਦੀਆਂ ਹਨ। ਇਹ ਹੁਣ ਇਸ ਟਾਈਮ ਜਿਹੜਾ ਹੈ ਇਹ ਬਾਹਰ ਦਾ ਦ੍ਰਿਸ਼ ਹੈ ਗੁਰਦੁਆਰਾ ਸਾਹਿਬ ਤੋਂ ਪਾਰਕਿੰਗ ਸਾਈਡ ਦਾ, ਜਿਹੜਾ ਤੁਸੀਂ ਸੀਨ ਦੇ ਰਹੇ ਹੋ, ਦੇਖ ਰਹੇ ਹੋ। ਤੇ ਵੀਡੀਓ ਨੂੰ ਮੈਂ ਇੱਥੇ ਹੀ ਐਂਡ ਕਰਦਾ। ਕੱਲ੍ਹ ਫੇਰ ਇੱਕ ਨਵੇਂ ਵਲੌਗ ਦੇ ਨਾਲ, ਨਵੀਂ ਵੀਡੀਓ ਦੇ ਨਾਲ ਤੁਹਾਨੂੰ ਫੇਰ ਦਰਸ਼ਨ ਕਰਾਵਾਂਗੇ ਕਿਸੇ ਹੋਰ ਧਾਰਮਿਕ ਸਥਾਨ ਦੇ। ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ। ਔਰ ਵੀਡੀਓ ਠੀਕ ਲੱਗੇ ਲਾਈਕ, ਸਬਸਕ੍ਰਾਈਬ, ਫਾਰਵਰਡ ਜ਼ਰੂਰ ਕਰਨਾ। ਤੇ ਕਰਦੇ ਹਾਂ ਇੱਥੇ ਬੰਦ, ਮਿਲਦੇ ਹਾਂ ਫਿਰ ਇੱਕ ਨਵੇਂ ਬਲੌਗ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਸਤੇ।